ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਨ ਜਾ ਰਹੇ ਹਾਂ ਲੰਗਰ ਪ੍ਰਥਾ ਦੀ ਅਤੇ ਗੁਰਮਤਿ ਦੀ। ਗੁਰਮਤਿ ਅਨੁਸਾਰ ਜਿਹੜੀ ਲੰਗਰ ਦੀ ਪ੍ਰਥਾ ਗੁਰਦੁਆਰਾ ਸਾਹਿਬ ਦੇ ਵਿੱਚ ਕਿਵੇਂ ਚੱਲ ਸਕਦੀ ਆ ਜਾਂ ਕਿਵੇਂ ਹੁਣ ਚਲਾਈ ਜਾ ਰਹੀ ਆ। ਮੈਨੂੰ ਸਾਰੇ ਪੰਜਾਬ ਦਾ ਤਾਂ ਮੈਂ ਇੱਕਾ ਦੁੱਕਾ ਜਗ੍ਹਾ ਜਾ ਕੇ ਵੇਖਿਆ ਹੋਊਗਾ, ਪਰ ਮੈਂ ਆਪਣੇ ਮਾਝੇ ਏਰੀਏ 'ਚ ਜਿਹੜੀ ਗੱਲ ਵੇਖੀ ਆ, ਜਦੋਂ ਵੀ ਕੋਈ ਨਾਮੀ ਸ਼ਖਸੀਅਤ ਤੁਰ ਜਾਂਦੀ ਆ ਤਾਂ ਇਲਾਕੇ ਦੇ ਵੱਡੇ ਗੁਰੂ ਘਰ ਅੰਦਰ ਭੋਗ ਸਮਾਗਮ ਹੁੰਦੇ ਆ, ਜਿੱਥੇ ਟੈਂਟ ਲਾ ਕੇ ਲੰਗਰ ਪ੍ਰਸ਼ਾਦਾ ਛਕਾਉਣ ਦਾ ਇੰਤਜ਼ਾਮ ਹੁੰਦਾ, ਉੱਥੇ ਨਾ ਤਾਂ ਵੇਟਰ, ਨਾ ਹਲਵਾਈ, ਨਾ ਕਿਸੇ ਦਾ ਵੇਖਿਆ ਜਾਂਦਾ ਕਿ ਇਹ ਬੰਦਾ ਬੀੜੀ ਤੰਬਾਕੂ ਜਾਂ ਕਿੱਦਾਂ ਦਾ ਬੰਦਾ ਹੈ। ਉਹੋ ਹੀ ਲੰਗਰ ਪ੍ਰਸ਼ਾਦਾ ਜਿਹੜਾ ਤਿਆਰ ਹੁੰਦਾ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਮਹਾਰਾਜ ਨੂੰ ਭੋਗ ਵੀ ਲਵਾਇਆ ਜਾਂਦਾ, ਜਿਹੜੀ ਸਭ ਤੋਂ ਮਾੜੀ ਗੱਲ ਆ। ਜਦੋਂ ਸਾਡੇ ਇਲਾਕੇ ਦੇ ਵਿੱਚ ਸਭ ਤੋਂ ਪਹਿਲਾਂ ਵੱਡੇ ਵੱਡੇ ਟਕਸਾਲੀ ਲੋਕਾਂ ਨੇ ਗੁਰਮਤਿ ਦੇ ਉਲਟ ਇਹ ਕੰਮ ਟੈਂਟ ਲਾ ਕੇ ਗੁਰੂ ਘਰ ਗੁਰੂ ਘਰ ਅੰਦਰ ਲੰਗਰ ਛਕਾਉਣ ਦਾ ਕੰਮ ਆਰੰਭ ਕੀਤਾ ਸੀ, ਉਸ ਤੋਂ ਬਾਅਦ ਆਮ ਲੋਕਾਂ ਨੇ ਵੀ ਇਹ ਕੰਮ ਸ਼ੁਰੂ ਕੀਤਾ। ਮੈਂ ਜਿਹੜਾ ਹੁਣ ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਵੇਖਿਆ, ਤੰਦੂਰ ਵਾਲੇ ਬੰਦੇ ਜਿਹੜੇ ਬੀੜੀ ਸਿਗਰਟ ਤੋਂ ਬਿਨਾਂ ਰਹਿ ਨਹੀਂ ਸਕਦੇ, ਤੰਬਾਕੂ ਤੋਂ ਬਿਨਾਂ ਰਹਿ ਨਹੀਂ ਸਕਦੇ, ਉਹੀ ਬੰਦੇ ਸਬਜ਼ੀਆਂ ਬਣਾਉਣ ਵਾਲੇ ਉਹ ਲੰਗਰ ਤਿਆਰ ਕਰ ਰਹੇ ਆ। ਜਦੋਂ ਕਿ ਅਜੇ ਵੀ ਇਲਾਕੇ ਦੇ ਬੜੇ ਧਾਰਮਿਕ ਸਥਾਨ ਹੈਗੇ ਆ ਜਿੱਥੇ ਪਹਿਲਾਂ ਹੀ ਉਹਨਾਂ ਨੇ ਕਹਿ ਦਿੱਤਾ ਜਾਂਦਾ ਵੀ ਹਲਵਾਈ ਜਿਹੜੇ ਸਾਡੀ ਮਰਜ਼ੀ ਦੇ ਲੱਗਣਗੇ, ਤੁਸੀਂ ਲੰਗਰ ਪ੍ਰਸ਼ਾਦੇ ਲਈ ਰਸਤ ਜਿੰਨੀ ਦੇ ਸਕਦੇ ਹੋ ਦੇ ਦਿਓ, ਬਾਕੀ ਰਸਤ ਵੀ ਬਹੁਤੇ ਗੁਰਦੁਆਰਾ ਸਾਹਿਬ ਜੇ ਥੁੜਦੀ ਹੈ ਤੇ ਆਪਣੇ ਕੋਲੋਂ ਪਾ ਲੈਂਦੇ ਆ। ਇੱਥੋਂ ਤੱਕ ਕਿ ਉਹ ਵਰਤਾਵੇ ਲੰਗਰ ਵਰਤਾਉਣ ਲਈ ਵੀ ਆਪਣੇ ਕੋਲੋਂ ਲਾ ਦਿੰਦੇ ਆ। ਘਰ ਵਾਲਿਆਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਂਦੀ। ਜੇ ਕਿਤੇ ਕੋਈ ਦਾਲ ਭਾਜਾ ਦੀ ਵਾਧੇ ਪੈਣ ਦੀ ਗੱਲ ਹੁੰਦੀ ਹੈ, ਉਹ ਵੀ ਆਪਦੇ ਕੋਲੋਂ ਵਰਤਾ ਦਿੱਤਾ ਜਾਂਦਾ। ਮਤਲਬ ਜਿਹੜੀ ਮੈਂ ਤਾਂ ਇਹ ਗੱਲ ਕਰਨ ਲੱਗਾ, ਕੁਝ ਸਾਲ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਆਇਆ ਸੀ, ਬਾਹਰ ਦੇ ਸਿੱਖ ਬਾਹਰਲੇ ਵਿਦੇਸ਼ਾਂ ਦੇ ਵਿੱਚ ਐਨ ਆਰ ਆਈ ਕੁਝ ਜਗ੍ਹਾ ਤੇ ਮੇਜ਼ਾਂ ਤੇ ਬਹਿ ਕੇ ਲੰਗਰ ਛਕਦੇ ਆ ਗੁਰਦੁਆਰਾ ਸਾਹਿਬ ਦੇ ਅੰਦਰ। ਕੀ ਹੁਣ ਪੰਜਾਬ ਦੇ ਵਿੱਚ ਮੇਜ਼ਾਂ ਤੇ ਬਹਿ ਕੇ ਲੰਗਰ ਨਹੀਂ ਛਕਿਆ ਜਾਂਦਾ? ਟੈਂਟ ਲਾ ਕੇ, ਕੁਰਸੀਆਂ ਲਾ ਕੇ ਲੰਗਰ ਛਕਦੇ, ਮੇਜ਼ ਤੇ ਬਹਿ ਕੇ ਲੰਗਰ ਛਕਣਾ ਨਹੀਂ? ਮੈਂ ਵੇਖਿਆ ਵੱਡੇ ਵੱਡੇ ਮੇਲਿਆਂ ਦੇ ਉੱਤੇ ਇੰਨੇ ਵੱਡੇ ਪੱਧਰ ਤੇ ਲੰਗਰਾਂ ਤੇ ਲੱਖਾਂ ਕਰੋੜਾਂ ਰੁਪਈਆਂ ਦਾ ਬਜਟ ਸਾਡਾ, ਪਰ ਉਹ ਲੰਗਰ ਲਾਉਣ ਵਾਲੇ ਵੀਰਾਂ ਨੇ ਕਦੀ ਵੇਖਿਆ ਅਸੀਂ ਜਿਹੜੇ ਲਾ ਰਹੇ ਹਾਂ ਲੰਗਰ ਬਣਾਉਣ ਵਾਲੇ ਉਹ ਮਤਲਬ ਕਿੱਦਾਂ ਦੇ ਆ? ਸਾਡੇ ਨਾਲ ਇੱਕ ਦਿਨ ਇੱਕ ਗੱਲ ਵਾਪਰੀ, ਅਸੀਂ ਚੰਡੀਗੜ੍ਹ ਤੋਂ ਆ ਰਹੇ ਹਾਂ, ਅਸੀਂ ਰਸਤੇ ਸਵੇਰੇ ਨਾਸ਼ਤਾ ਕਰਨ ਲੱਗੇ, ਤੇ ਅਸੀਂ ਉਹ ਵੇਖਿਆ ਬੰਦੇ ਨੇ ਤਮਾਕੂ ਲਾਇਆ, ਅਸੀਂ ਉਹਨੂੰ ਹੋਟਲ ਵਾਲਿਆਂ ਨੂੰ ਉਲਾਂਭਾ ਦਿੱਤਾ, ਯਾਰ ਆਹ ਕਮਾਲ ਹੋ ਗਈ ਹੈ। ਉਹ ਆਂਹਦਾ ਖਾਣੇ ਛਕਣਾ ਛਕੋ, ਨਹੀਂ ਛਕਣਾ ਨਾ ਛਕੋ। ਗੱਲ ਇਹ ਆ ਵੀ ਇਹ ਇਹੀ ਗੱਲ ਹੁਣ ਬਣ ਗਈ ਹੈ। ਜਿਹੜੇ ਜਿਹੜੇ ਹਾਲਾਤ ਮੈਂ ਵੇਖੇ ਆ, ਮੈਂ ਅੱਜ ਤੋਂ ਪਹਿਲਾਂ ਵੀ ਦੋ ਤਿੰਨ ਜਗ੍ਹਾ ਤੇ ਗੱਲ ਕੀਤੀ ਹੈ, ਪਰ ਉਹ ਬੰਦੇ ਕਹਿੰਦੇ ਯਾਰ ਤੁਸੀਂ ਨਾ ਛਕੋ। ਮਤਲਬ ਅਸੀਂ ਕਿਸੇ ਨੂੰ ਕੀ ਕਵਾਂਗੇ? ਪਰ ਇਹ ਜਿਹੜੀ ਗੱਲ ਆ ਸਭ ਤੋਂ ਮਾੜੀ ਗੱਲ ਆ। ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਫੈਸਲਾ ਬਹੁਤ ਜਲਦ ਲੈਣਾ ਚਾਹੀਦਾ, ਜਿਹੜਾ ਗੁਰੂ ਘਰਾਂ ਦੇ ਅੰਦਰ ਸਿਰਫ ਪੰਗਤ ਪੰਗਤ ਦੇ ਵਿੱਚ ਬਹਿ ਕੇ ਜਿਹੋ ਜਿਹੇ ਮਰਜ਼ੀ ਪਦਾਰਥਾਂ ਦਾ ਲੰਗਰ ਵਰਤਾਇਆ ਜਾਵੇ, ਉੱਥੇ ਸੇਵਾਦਾਰ ਸਾਡੀ ਭਾਈਚਾਰਕ ਸਾਂਝ, ਜੇ ਕੋਈ ਕਿਤੇ ਖੁਸ਼ੀ ਗਮੀ ਆ, ਅੱਗੇ ਵੀ ਲੋਕ ਕਰਦੇ ਸੀ ਕੰਮ, ਹੁਣ ਕਿਉਂ ਨਹੀਂ ਕਰ ਸਕਦੇ? ਹੁਣ ਅਸੀਂ ਮਤਲਬ ਸਿਰਫ ਆਪਦੀ ਈਗੋ ਨੂੰ ਮੁੱਖ ਰੱਖ ਕੇ ਵੀ ਕੋਈ ਨਹੀਂ ਪੈਸਿਆਂ ਨਾਲ ਕਰਾ ਲਾਂਗੇ, ਕਿਸੇ ਨੂੰ ਕੀ ਲੋੜ ਆਖਣ ਦੀ, ਇੱਥੋਂ ਕੋਈ ਨਹੀਂ ਦੋ ਚਾਰ ਬੰਦੇ ਲੈ ਆਉਣੇ ਇੱਥੋਂ, ਕਿਹੜੀ ਗੱਲ ਆ। ਇਹ ਗੱਲਾਂ ਜਿਹੜੀਆਂ ਨੇ ਸਾਡੇ ਗੁਰਮਤਿ ਅਨੁਸਾਰ, ਸਾਡੇ ਸਿੱਖੀ ਸਿਧਾਂਤਾਂ ਅਨੁਸਾਰ ਬਿਲਕੁਲ ਜਿਹੜੀਆਂ ਨਾ ਮਾਫਕ ਨੇ, ਇਹ ਸਾਡੇ ਸਿੱਖੀ ਸਿਧਾਂਤ ਨੂੰ ਵੱਡੀ ਢਾਹ ਹੈ। ਜੇ ਤੁਸੀਂ ਮੇਰੀ ਇਹ ਗੱਲਾਂ ਸਹਿਮਤ ਹੋ ਤੇ ਆਪਣੇ ਸਾਰਥਕ ਸ਼ਬਦਾਂ ਦੇ ਵਿੱਚ ਇਸ ਦਾ ਜਵਾਬ ਜ਼ਰੂਰ ਦਿਓ, ਸਾਰਥਕ ਢੰਗ ਨਾਲ। ਕਿਉਂ ਜਿਹੜੇ ਬੰਦੇ ਹੁਣ ਇਹ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਦੇ ਉਹਨਾਂ ਦਾ ਮਤਲਬ ਇਹ ਗਲਤ, ਇਹ ਗੱਲ ਦਾ ਨੋਟਿਸ ਗਲਤ ਲੈਣਾ। ਜਿਹੜੇ ਗੁਰਮਤਿ ਅਨੁਸਾਰ, ਗੁਰਮਤਿ ਦੀ ਰੋਸ਼ਨੀ ਅਨੁਸਾਰ ਆਪਣਾ ਜੀਵਨ ਜਿਉਂਦੇ ਆ, ਉਹ ਜਿਹੜੀ ਸਿੱਖੀ ਸਿਧਾਂਤਾਂ ਦੇ ਪਹਿਰਾ ਦੇਣ ਵਾਲੇ ਆ, ਉਹ ਮਤਲਬ ਇਹਨਾਂ ਗੱਲਾਂ ਤੇ ਜ਼ਰੂਰ ਆਪਣੇ ਸਹੀ ਕਮੈਂਟ ਦੇਣ। ਹੁਣ ਨਾ ਕਈ ਜਗ੍ਹਾ ਦੇ ਉੱਤੇ ਆਮ ਜਾਣ ਦਾ ਮੌਕਾ ਮਿਲਦਾ, ਜੇ ਕਿਸੇ ਨੂੰ ਕਹਿ ਦਿੱਤਾ ਜਾਵੇ ਕਥਾਵਾਚਕ ਗਿਆਨੀ ਜਸਵੰਤ ਸਿੰਘ ਨੂੰ ਜਿੱਦਾਂ ਲੈ ਉਹ ਘਰ ਦੀਆਂ ਬੀਬੀਆਂ ਨੂੰ, ਉਹ ਨਹੀਂ ਬਾਬਾ ਜੀ ਤਾਂ ਬੇਇੱਜ਼ਤੀ ਬੜੀ ਕਰਦੇ, ਕਿਉਂ ਉਹ ਬੀਬੀਆਂ ਨੂੰ ਮਾਫ ਨਹੀਂ ਗਾ। ਹੁਣ ਉੱਥੇ ਕਈ ਵੀ ਕਿਸੇ ਨੇ ਕੁਰਸੀ ਤੇ ਬਹਿਣਾ ਹੁੰਦਾ, ਕਿਸੇ ਨੇ ਕੁਛ ਕਰਨਾ ਹੁੰਦਾ, ਕਿਸੇ ਨੇ ਕੁਛ ਕਰਨਾ ਹੁੰਦਾ, ਉਹ ਪਹਿਲਾਂ ਬੀਬੀਆਂ ਕਹਿ ਦਿੰਦੀਆਂ। ਇਸੇ ਤਰ੍ਹਾਂ ਹੀ ਇਹ ਗੱਲ ਆ ਵੀ ਹੁਣ ਇਹ ਗੱਲ ਦਾ ਕਈ ਲੋਕ ਵਿਰੋਧ ਵੀ ਕਰਨਗੇ, ਪਰ ਇਹ ਜਿਹੜੀ ਗੱਲ ਆ ਮੈਂ ਜਿਹੜੇ ਜਾ ਜਾ ਕੇ ਵੇਖਿਆ, ਮੈਂ ਸਾਰਾ ਕੁਛ ਵੇਖ ਕੇ ਉਹਦੀ ਜਾਂਚ ਪੜਤਾਲ ਕਰਨ ਤੋਂ ਬਾਅਦ ਇਹ ਬੋਲਿਆ। ਮੈਂ ਬੜੇ ਸਮਾਗਮਾਂ 'ਚ ਬੜੇ ਜਗ੍ਹਾ 'ਤੇ ਜਾ ਕੇ ਵੇਖਿਆ ਵੀ ਜਿਹੜੀ ਇੱਦਾਂ ਦੀ ਹੁੰਦੀ ਹੈ, ਉਹ ਬੰਦੇ ਬੀੜੀ ਤਮਾਕੂ ਲਾਉਣ ਵਾਲੇ ਉਹ ਚੀਜ਼ ਨੂੰ ਤਿਆਰ ਕਰਦੇ ਆ, ਉਹ ਉਸੇ ਚੀਜ਼ ਦਾ ਹੀ ਭੋਗ ਲੱਗਦਾ, ਫਿਰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਛਕਾਇਆ ਜਾਂਦਾ ਟੈਂਟ ਲਾ ਕੇ। ਬੜੇ ਗੁਰਦੁਆਰਾ ਸਾਹਿਬ ਸਾਡੇ ਇਲਾਕੇ 'ਚ ਇਤਿਹਾਸਕ ਹੈਗੇ ਆ ਜਿੱਥੇ ਮਤਲਬ ਇਹ ਪਰੰਪਰਾ ਨਹੀਂ ਹੈਗੀ, ਉਹ ਪਹਿਲਾਂ ਕਹਿ ਦਿੰਦੇ ਆ। ਜੇ ਤੁਸੀਂ ਮੇਰੀ ਗੱਲਾਂ ਸਹਿਮਤ ਹੋ ਤੇ ਸਾਰਥਕ ਸ਼ਬਦਾਂ 'ਚ ਇਸ ਦੇ ਜਵਾਬ ਕਮੈਂਟਾਂ ਜ਼ਰੂਰ ਦਿਓ। ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।